ਆ ਨੀਲੇ ਦੇ ਵਿੱਚ ਸੈਫ ਅਲੀ ਪਹਿਲਵਾਨ ਮਲੇਰਕੋਟਲਾ, ਕਾਕਾ ਪਹਿਲਵਾਨ ਜੀ ਮਲੇਰਕੋਟਲਾ, ਉਹਨਾਂ ਦਾ ਬੇਟਾ ਹੈ। ਦਰਸ਼ਕ ਵੀਰਾਂ ਦੀ ਜਾਣਕਾਰੀ ਲਈ ਆ 2 ਨੰਬਰ ਝੰਡੀ ਦੀ ਕੁਸ਼ਤੀ ਹੈ ਜਿਹੜੀ ਮੈਦਾਨ ਦੇ ਵਿੱਚ ਇਹਨਾਂ ਪਹਿਲਵਾਨਾਂ ਦਰਮਿਆਨ ਸ਼ੁਰੂ ਹੋਈ ਹੈ।
ਬਾਤ ਚੋਟੀ ਦੀ ਕੁਸ਼ਤੀ ਜਿਹੜੀ ਸ਼ੁਰੂ ਹੋਈ ਹੈ ਮੇਰੇ ਮਿੱਤਰੋ, ਇੱਕ ਪਾਸੇ ਆਲਮਗੀਰ ਅਖਾੜੇ ਦਾ ਨੂਰ ਪਹਿਲਵਾਨ ਹੈ, ਦੂਜੇ ਪਾਸੇ ਕਾਕੇ ਪਹਿਲਵਾਨ ਦਾ ਸੁਪੁੱਤਰ ਉਹ ਕਹਿੰਦੇ ਸੈਫ ਅਲੀ ਪਹਿਲਵਾਨ MALERKOTLA। ਆਹ ਚੋਟੀ ਦੀ ਕੁਸ਼ਤੀ ਹੈ ਮੇਰੇ ਮਿੱਤਰੋ, ਦੋਨੋਂ ਮੱਲਾਂ ਦੇ ਦਰਮਿਆਨ ਵੀ ਕਰਨੀਆਂ ਗੱਲਾਂ ਬਾਤ ਸੁਖਾਲੀਆਂ ਨੇ, ਨਹੀਂ ਕੰਮ ਇਹ ਸਭ ਦੇ ਬਸ ਮਿੱਤਰੋ। ਜਦੋਂ ਰੱਖਦੇ ਨੇ ਗੋਡਾ ਧੌਣ ਉੱਤੇ, ਚੰਗੇ ਚੰਗੇ ਨੇ ਕਰਦੇ ਬਸ ਮਿੱਤਰੋ। ਵਿੱਚ ਖੜ ਕੇ ਦਾ ਦੇਖੋ ਤੁਹਾਨੂੰ ਪਤਾ ਲੱਗੇ, ਬਾਹਰ ਖੜ ਕੇ ਹੀ ਲੈਂਦੇ ਹੱਸ ਮਿੱਤਰੋ। ਜਦੋਂ ਵੱਜਦੀਆਂ ਨੇ ਮਰੀਂਦਿਆਂ ਧੌਣ ਉੱਤੇ, ਗੱਲਾਂ ਵਾਲੇ ਫਿਰ ਜਾਂਦੇ ਨੇ ਨੱਸ ਮਿੱਤਰੋ, ਗੱਲਾਂ ਵਾਲੇ ਫਿਰ ਜਾਂਦੇ ਨੇ ਨੱਸ ਮਿੱਤਰੋ।
ਵਾਹ ਵੀ ਵਾਹ, ਨਹੀਂ ਰਿਸ਼ਾ ਲਾ। ਚਲਦੀ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਪਹਿਲਵਾਨਾਂ ਦਰਮਿਆਨ ਹੈ। ਕਹਿੰਦਾ ਗੁੱਤ ਦੇ ਸਰੀਰਾਂ ਵਾਲੋ, ਸੁਭਾਅ ਨੇ ਫਕੀਰਾਂ ਵਾਲੋ, ਬਣ ਗਏ।